ਸਤਿ ਸ਼੍ਰੀ ਅਕਾਲ। ਅੱਜ Sr. Journalist ਅਜੈ ਭਾਰਦਵਾਜ ਨੂੰ ਸੱਦਾ ਦਿੱਤਾ ਹੈ। RSS ਰਾਸ਼ਟਰੀ ਸਵੈਮ ਸੇਵਕ ਸੰਘ ਦੇ 100 ਸਾਲ ਪੂਰੇ ਹੋਣ ਵਾਲੇ ਆ ਕੱਲ੍ਹ, ਤੇ ਜਿਸ ਸਮੇਂ ਸਾਡਾ ਰਿਲੀਜ਼ ਹੋਏਗਾ ਉਸ ਸਮੇਂ ਪੂਰੇ 100 ਸਾਲ ਹੋ ਚੁੱਕੇ ਹੋਣਗੇ। ਅਖਬਾਰਾਂ ਦੇ ਵਿੱਚ ਔਰ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਚੀਜ਼ਾਂ ਪੜ੍ਹ ਰਹੇ ਹਾਂ। ਅਜੈ ਭਾਰਦਵਾਜ ਜੀ Sr. Journalist ਦੇ ਨਾਤੇ ਇਹਨਾਂ ਨੇ ਕਈ ਲੀਡਿੰਗ ਨਿਊਜ਼ਪੇਪਰ 'ਚ ਕੰਮ ਕੀਤਾ, Times of India, Indian Express ਤੇ ਡੇਲੀ ਪੋਸਟ ਦੇ ਐਡੀਟਰ ਵੀ ਰਹੇ, ਔਰ ਵੀ ਕਈ ਪੱਤਰਿਕਾਵਾਂ 'ਚ, ਅਖਬਾਰਾਂ 'ਚ ਇਹਨਾਂ ਨੇ ਕੰਮ ਕੀਤਾ ਹੈ। ਤੇ ਇੱਕ ਪੱਤਰਕਾਰ ਦੀ ਦ੍ਰਿਸ਼ਟੀ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ RSS ਬਾਰੇ। ਅਜੈ ਭਾਰਦਵਾਜ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you Satinder ji, thank you, thank you, ਤੁਸੀਂ ਮੈਨੂੰ ਅਪੋਰਚੁਨਿਟੀ ਦਿੱਤੀ ਹੈ। I am grateful to you ਅਤੇ ਸਾਰੇ ਦਰਸ਼ਕਾਂ ਨੂੰ ਤੇ ਵਿਊਅਰਸ ਨੂੰ ਮੇਰਾ ਬਹੁਤ ਬਹੁਤ ਨਮਸਕਾਰ ਤੇ ਵਧਾਈਆਂ।
ਹਾਂ, ਜਿਹੜੀ ਮੈਂ ਭੂਮਿਕਾ ਰੱਖੀ ਹੈ ਉਸ ਦੇ ਹਿਸਾਬ ਨਾਲ ਜਿਹੜਾ ਤੁਹਾਡਾ ਪੰਜਾਬ ਦੀ ਸੰਘ ਦਾ ਕੰਮ ਕੀਤਾ ਹੈ, ਖਾਸ ਕਰ 1947 ਤੋਂ ਲੈ ਕੇ ਆਪਾਂ 1925 'ਚ ਇਹਨਾਂ ਦੀ ਸਥਾਪਨਾ ਹੋ ਗਈ ਹੈ, 47 ਦਾ ਵੇਕਾ ਆਇਆ, ਫਿਰ ਆਪਣਾ ਪੰਜਾਬੀ ਸੂਬੇ ਦਾ ਟਾਈਮ ਆਇਆ, ਫਿਰ ਤਿੰਨ ਚਾਰ ਪੜਾਅ ਇੱਦਾਂ ਦੇ ਜਿਹਦੇ ਵਿੱਚ ਸੰਘ ਨੇ ਇੱਥੇ ਪੰਜਾਬ ਦੇ ਵਿੱਚ ਕੁਛ ਨਾ ਕੁਛ ਪੋਜ਼ੀਟਿਵ ਔਰ ਕੁਛ ਬੜੀਆਂ ਚੀਜ਼ਾਂ ਕੰਮ ਕੀਤਾ। ਉਸ ਦ੍ਰਿਸ਼ਟੀ ਨਾਲ ਸਰ ਤੁਹਾਡਾ ਅਸੀਂ ਜਾਣਨਾ ਚਾਹੁੰਦੇ ਵੀ ਐਜ਼ ਪੱਤਰਕਾਰ ਦੇ ਨਾਤੇ ਤੁਹਾਨੂੰ ਕੀ ਲੱਗਦਾ?
ਇਹ ਇੱਕ ਬੜਾ ਵੱਡਾ ਮਾਈਲਸਟੋਨ ਹੈ ਫॉर ਐਨੀ ਆਰਗੇਨਾਈਜੇਸ਼ਨ ਕਿ ਇੰਨੇ ਸਾਲ ਤੁਸੀਂ ਕੰਮ ਕਰਕੇ ਫਿਰ ਉਹ ਤੋਂ it has been a progressive development of the organization, I would say. ਤੇ ਜਿੱਥੇ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਵਿੱਚ RSS ਨੇ ਹਮੇਸ਼ਾ ਹੀ ਇੱਕ ਬੜਾ ਇੰਪੋਰਟੈਂਟ ਤੇ ਕੰਸਟਰਕਟਿਵ ਰੋਲ ਪਲੇ ਕੀਤਾ ਹੈਗਾ। ਉਹਦੇ ਚ ਚਾਹੇ ਅਸੀਂ ਲੈ ਲਈਏ ਪਾਰਟੀਸ਼ਨ ਦਾ ਟਾਈਮ ਲੈ ਲਈਏ, ਚਾਹੇ ਅਸੀਂ ਲੈ ਲਈਏ ਐਮਰਜੈਂਸੀ ਦਾ ਟਾਈਮ ਲੈ ਲਈਏ, ਚਾਹੇ ਅੱਤਵਾਦ ਦਾ ਟਾਈਮ ਲੈ ਲਈਏ, ਚਾਹੇ ਆਪਾਂ ਹੁਣ ਜਿਸ ਤਰ੍ਹਾਂ ਹੁਣ ਫਲੱਡਸ ਆਈਆਂ ਨੇ ਪੰਜਾਬ ਦੇ ਅੰਦਰ, ਉਹਦਾ ਇੱਕ ਚੈਲੰਜ ਲੈ ਲਈਏ, ਤੇ RSS ਨੇ ਹਮੇਸ਼ਾ ਇੱਕ ਬੜਾ ਪੋਜ਼ਿਟਿਵ ਰੋਲ ਪਲੇ ਕੀਤਾ ਹੈ ਸੁਸਾਇਟੀ ਦੇ ਅੰਦਰ, ਮਤਲਬ ਪੰਜਾਬ ਨੂੰ ਦੇਖਦੇ ਹੋਏ, ਕਿਉਂਕਿ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਇੱਕ ਚੈਲੰਜ ਰਹਿੰਦਾ ਹੈ ਹਮੇਸ਼ਾ because of historical reasons. ਤੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ RSS ਨੇ ਜੋ ਕੰਟਰੀਬਿਊਸ਼ਨ ਕੀਤੀ ਹੈਗੀ ਹੈ, it has been very outstanding. ਇਹਦੀ ਹਜੇ ਚਰਚਾ ਨਹੀਂ ਹੋਈ ਸਮਾਜ ਦੇ ਵਿੱਚ, ਉਹ ਇੱਕ ਅਲੱਗ ਕਾਰਨ ਹੋ ਸਕਦਾ ਹੈ, ਇੱਕ ਅਲੱਗ ਵਿਸ਼ੇ ਵੀ ਹੋ ਸਕਦਾ ਹੈ, ਲੇਕਿਨ ਜਦੋਂ ਤੋਂ ਪੰਜਾਬ ਦੇ ਵਿੱਚ RSS ਨੇ ਪੈਰ ਰੱਖਿਆ ਹੈਗਾ। ਇਹ ਜੇ ਆਪਾਂ ਥੋੜਾ ਜਿਹਾ ਇਹਨੂੰ ਹਿਸਟੋਰੀਕਲੀ ਦੇਖੀਏ ਤੇ ਡਾਕਟਰ ਹੈਡਗੇਵਾਰ, ਉਹਨਾਂ ਨੇ, ਜਿਹੜੇ ਪਹਿਲੇ ਸਰਸੰਘ ਚਾਲਕ ਸੀਗੇ, ਜਿਨ੍ਹਾਂ ਨੇ RSS ਦੀ ਫਾਊਂਡੇਸ਼ਨ ਲੇ ਕੀਤੀ ਹੈ, ਉਹਨਾਂ ਨੇ ਪੰਜਾਬ ਦੇ ਅੰਦਰ ਐਜ਼ ਬੈਕ ਐਜ਼ 1937-38 ਜਿਹੜੇ ਨੇ ਕਿ ਆਪਣੇ ਪ੍ਰਚਾਰਕ ਜਾਂ ਵੋਲੰਟੀਅਰਸ ਭੇਜਣੇ ਸ਼ੁਰੂ ਕਰਤੇ ਸੀਗੇ। ਉਹਨਾਂ ਚੋਂ ਸਭ ਤੋਂ ਪਹਿਲੇ ਨਾਂ ਆਉਂਦਾ ਸੀਗਾ ਬਾਬਾ ਸਾਹਿਬ ਆਪਟੇ ਜੀ ਦਾ, ਫਿਰ ਇੱਕ ਮਾਧਵ ਰਾਓ ਮੂਲੇ ਸੀਗੇ, ਉਹ ਮਤਲਬ ਬੇਸਿਕਲੀ ਜਿਨ੍ਹਾਂ ਨੂੰ ਕਿਹਾ ਗਿਆ ਵੀ ਤੁਸੀਂ ਜਾ ਕੇ ਉੱਥੇ ਕੰਮ ਸ਼ੁਰੂ ਕਰੋ। ਤੇ ਪੰਜਾਬ ਬਾਈ ਦਾ ਵੇ ਉਸ ਵੇਲੇ ਬੜੇ ਕਨਫਲਿਕਟ ਸਿਚੁਏਸ਼ਨ ਚੋਂ ਨਿਕਲ ਰਿਹਾ ਸੀਗਾ, ਕਿਉਂਕਿ ਹਿੰਦੂ ਮੁਸਲਿਮ ਜਿਹੜਾ ਟੈਨਸ਼ਨ ਸੀਗੀਆਂ ਨਾ, ਉਹ ਬਹੁਤ ਵੱਧ ਗਈਆਂ ਸੀ। ਉਹ ਸਾਰੀ ਚੀਜ਼ ਨੂੰ ਦੇਖਦੇ ਹੋਏ ਮੈਨੂੰ ਲੱਗ ਰਿਹਾ ਹੈ ਡਾਕਟਰ ਸਾਹਿਬ ਨੇ ਫਿਰ ਡਿਸਾਈਡ ਕੀਤਾ ਕਿ ਨਹੀਂ, ਸਾਡੇ ਸਵੈਮ ਸੇਵਕ ਇੱਥੇ ਜਾਣੇ ਪਹਿਲਾਂ ਬਹੁਤ ਜ਼ਰੂਰੀ ਨੇ। ਤੇ ਸਵੈਮ ਸੇਵਕ ਉੱਥੇ ਆਏ 37-38 ਦੇ ਆਲੇ ਦੁਆਲੇ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਕੰਮ ਵੱਧਦਾ ਗਿਆ। ਫਿਰ ਬਾਅਦ ਚ ਪਹਿਲਾਂ ਰਾਵਲਪਿੰਡੀ, ਲਾਹੌਰ ਤੇ ਸਿਆਲਕੋਟ, ਜੋ ਮੈਨੂੰ ਯਾਦ ਆ ਰਿਹਾ, ਇਹਨਾਂ ਤਿੰਨ ਸ਼ਹਿਰਾਂ ਤੇ ਫੋਕਸ ਕਰਕੇ ਮਤਲਬ ਸਵੈਮ ਸੇਵਕਾਂ ਨੂੰ ਭੇਜਿਆ ਗਿਆ ਸੀਗਾ। ਉਹ ਤੋਂ ਬਾਅਦ ਫਿਰ ਹੌਲੀ ਹੌਲੀ ਕੰਮ ਵਧਾਉਣ ਦੀ ਕੋਸ਼ਿਸ਼ ਕੀਤੀ ਗਈ, ਕੰਮ ਵਧਿਆ ਵੀ। ਉਹ ਮਤਲਬ ਜਦੋਂ ਪੰਜਾਬ ਦੇ ਵਿੱਚ RSS ਦਾ ਪਹਿਲਾ ਕਦਮ ਹੈਗਾ ਜਿਹੜਾ ਰੱਖਿਆ ਗਿਆ ਸੀਗਾ, ਤੇ ਉਹ ਬੜੀ ਇੱਕ ਨਿਸ਼ਠਾ ਨਾਲ ਰੱਖਿਆ ਗਿਆ ਸੀ, ਕਿਉਂਕਿ ਉਸ ਵੇਲੇ ਜਿੰਨੇ ਵੀ ਕਾਰਜਕ੍ਰਮ ਹੁੰਦੇ ਸੀ ਵੱਡੇ, ਲਾਹੌਰ 'ਚ ਹੀ ਹੁੰਦੇ ਸੀ ਜ਼ਿਆਦਾਤਰ। ਉਹਦੇ ਵਿੱਚ ਦੋ ਪ੍ਰੋਗਰਾਮਸ ਦੇ ਵਿੱਚ ਤੇ ਡਾਕਟਰ ਸਾਹਿਬ ਖੁਦ ਆਏ ਸੀਗੇ, ਡਾਕਟਰ ਹੈਡਗੇਵਾਰ, ਤੇ ਬਾਅਦ ਚ ਫਿਰ ਗੁਰੂ ਜੀ, ਗੁਰੂ ਗੋਲਵਲਕਰ ਜੀ, ਉਹਨਾਂ ਦਾ ਵੀ ਇੱਕ ਕਨਸਟੈਂਟ ਪ੍ਰੈਜ਼ੈਂਸ ਰਹੀ ਹੈ ਪੰਜਾਬ ਦੇ ਅੰਦਰ। So Punjab was a very focused kind of a place for RSS, and RSS made a very great effort ਕਿ ਅਸੀਂ ਇੱਥੇ ਆਪਣੇ ਆਪ ਨੂੰ, ਇੱਥੇ ਦੇ ਸਮਾਜ ਨੂੰ ਕਿਸ ਤਰ੍ਹਾਂ ਆਪਾਂ ਸਥਾਪਿਤ ਕਰਨਾ ਹੈਗਾ, ਕਿਸ ਤਰ੍ਹਾਂ ਉਹਨੂੰ ਲੁੱਕ ਆਫਟਰ ਕਰਨਾ ਹੈਗਾ। ਉਹ ਇੱਕ ਬੜੀ ਵੱਡੀ ਕੰਟਰੀਬਿਊਸ਼ਨ ਰਹੀ ਹੈ at the initial stages.
Sir, ਜਿੰਨਾ ਕੁ ਤੁਸੀਂ ਗੱਲ ਦੱਸੀ ਹੈ, ਮੈਂ ਜਿੰਨਾ ਕੁ ਥੋੜਾ ਜਿਹਾ ਆਪਣੇ ਗਿਆਨ ਨਾਲ ਥੋੜਾ ਜਿਹਾ ਸਮਝ ਸਕਿਆ, ਜਿਹੜਾ because RSS ਨੂੰ ਵੀ ਕੰਮ ਕਰਨ ਦੀ ਜ਼ਰੂਰਤ ਤਾਂ ਪਈ ਕਿਉਂਕਿ ਥੋਟ ਪ੍ਰੋਸੈਸ ਇਹਦਾ ਹੈ ਵੀ ਸਾਡੀ ਕੰਟਰੀ ਇੱਕ ਹੈ, ਅਸੀਂ ਸਾਰੇ ਇੱਕ ਹੈ।
ਤੇ ਕਈ ਜਗ੍ਹਾ ਅੱਡ ਹੋਣ ਦੀਆਂ ਗੱਲਾਂ ਕੁਛ ਹੈ। ਜਦੋਂ ਅੰਗਰੇਜ਼ਾਂ ਨੇ ਵੀ ਰਾਜ ਕੀਤਾ, ਉਸ ਤੋਂ ਪਹਿਲੇ ਮੁਗਲਾਂ ਵੀ ਰਾਜ ਕੀਤਾ, ਕਈ ਚੀਜ਼ਾਂ ਦੇ ਇੱਥੇ ਫਾਲਟ ਲਾਈਨਸ ਖੜ੍ਹੀਆਂ ਕਰਤੀਆਂ। ਉਹ ਸਾਰੀਆਂ ਠੀਕ ਹੋਣ, ਉਹਦੇ ਲਈ ਸੰਘ ਜਾਂ RSS ਲੋਕ ਲੱਗੇ ਤੇ ਉਹ ਹਲੇ ਵੀ ਕੰਮ ਕਰ ਰਹੇ। ਕਈ ਜਗ੍ਹਾ ਫਾਲਟ ਲਾਈਨਸ ਟੁੱਟੀਆਂ, ਇਸੇ ਕਰਕੇ ਕੰਮ ਕਰਨ ਦੀ ਜ਼ਰੂਰਤ ਪਈ। ਪਰੰਤੂ ਉਸ ਦੇ ਵਿੱਚ ਕਈ ਚੀਜ਼ਾਂ ਮੈਨੂੰ ਲੱਗਦਾ ਵੀ ਦਿੱਕਤਾਂ ਪੇਸ਼ ਆਈ, ਜਿੱਦਾਂ ਤੁਸੀਂ ਕਿਹਾ ਵੀ 37 ਦੇ ਵਿੱਚ ਇਹਨਾਂ ਨੇ ਕੰਮ ਸ਼ੁਰੂ ਕੀਤਾ, ਉਸ ਸਮੇਂ ਤਾਂ ਪਾਰਟੀਸ਼ਨ ਦਾ ਪੂਰਾ ਡਿਵੀਜ਼ਨ ਚੱਲ ਰਿਹਾ ਸੀਗਾ। ਫਿਰ 47 ਦੇ ਵਿੱਚ ਆਪਾਂ ਅੱਗੇ ਵਧੇ, ਭਾਰਤ ਆਜ਼ਾਦ ਹੋਇਆ, ਉਸ ਤੋਂ ਬਾਅਦ ਕਈ ਚੀਜ਼ਾਂ ਸੰਘ ਨੇ ਫੇਸ ਕੀਤੀਆਂ। ਇਹਦੇ ਵਿੱਚ ਜਿਹੜਾ ਇਹ ਹੁਣ ਜਿਹੜਾ ਆਉਂਦਾ ਵੀ ਭਾਸ਼ਾ ਨੂੰ ਲੈ ਕੇ, ਜਦੋਂ ਇਹ ਪੰਜਾਬ ਦਾ ਡਿਵੀਜ਼ਨ ਹੋਇਆ, ਉਸ ਦੇ ਵਿੱਚ ਸੰਘ ਦੀ ਭੂਮਿਕਾ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਸਤਿੰਦਰ ਜੀ, RSS ਦਾ ਪਹਿਲਾ ਚੈਲੰਜ ਜਿਹੜਾ ਪੰਜਾਬ ਦੇ ਵਿੱਚ ਆਇਆ, ਜਦੋਂ ਐਸਟੈਬਲਿਸ਼ ਹੋ ਗਿਆ 37, 38, 39, 40 ਦੇ ਆਲੇ ਦੁਆਲੇ, RSS ਨੂੰ ਪਹਿਲਾ ਚੈਲੰਜ ਇਸ ਭੂਮੀ ਤੇ ਉਹ ਪਾਰਟੀਸ਼ਨ ਤੋਂ ਬਾਅਦ ਹੀ ਮਿਲਿਆ। ਪਾਰਟੀਸ਼ਨ 'ਚ ਜਦੋਂ ਹਾਹਾਕਾਰ ਮਚੀ ਹੋਈ ਸੀ ਚਾਰੇ ਪਾਸੇ, ਮਤਲਬ ਕਤਲੇਆਮ ਵੀ ਹੋ ਰਿਹਾ ਸੀ, ਸੋਸਾਇਟੀ ਦੇ ਅੰਦਰ ਵੀ ਇੱਕਦਮ ਇੱਕ there was a violent expression from both the sides perhaps। ਉਧਰੋਂ ਲੋਕ ਇੱਧਰ ਆ ਰਹੇ ਨੇ, ਇੱਧਰ ਦੇ ਲੋਕ ਉਧਰ ਜਾ ਰਹੇ ਨੇ। ਸਪੈਸ਼ਲੀ ਆਪਾਂ ਜੇ ਲਈਏ ਕਿ ਅੰਮ੍ਰਿਤਸਰ ਤੇ ਲਾਹੌਰ ਦਾ ਤੇ ਬੜਾ ਇੱਕ ਵੱਡਾ ਕਨੈਕਸ਼ਨ ਹਮੇਸ਼ਾ, ਕਿਉਂਕਿ ਮੈਨੂੰ ਯਾਦ ਹੈ ਕਿ ਇੱਥੋਂ ਕਹਿੰਦੇ ਟੋਂਗੇ ਚੱਲਦੇ ਹੁੰਦੇ ਸੀ ਕਿ ਅੰਮ੍ਰਿਤਸਰ ਤੋਂ ਤੇ ਲਾਹੌਰ ਜਾਂਦੇ ਹੁੰਦੇ ਸੀ, ਲਾਹੌਰ ਤੋਂ ਫਿਰ ਇੱਥੇ।
ਹਾਂ, ਅੰਮ੍ਰਿਤਸਰ ਬੜਾ ਸੀ।
ਸੋ ਇਹ ਜਦੋਂ ਡਿਵੀਜ਼ਨ ਹੋਈ ਹੈ ਤੇ ਉਹਦੇ ਕਰਕੇ ਇਮੋਸ਼ਨਲ ਅਪਸਰਜ ਬੜਾ ਹੋਇਆ, ਵਿਚ ਵਾਸ ਵੈਰੀ ਵਾਇਲੈਂਟ। ਉਸ ਵਾਇਲੈਂਟ ਅਪਸਰਜ ਦੇ ਵਿੱਚ ਜਦੋਂ ਇੰਨੀ ਸੁਸਾਇਟੀ ਡਿਸਟਰਬ ਹੋਈ ਹੈ, ਇੰਨੇ ਦੋਨੋਂ ਪੱਖ ਡਿਸਟਰਬ ਹੋਏ ਨੇ, ਤੇ RSS ਨੇ ਪਹਿਲਾ ਚੈਲੰਜ ਕਬੂਲ ਕੀਤਾ ਤੇ ਉਹਨੂੰ ਇੱਕ ਬਾਖੂਬੀ, ਮੈਂ ਬਾਖੂਬੀ ਇਸ ਕਰਕੇ ਕਹਿਣਾ ਕਿ RSS ਨੇ ਪ੍ਰੋਟੈਕਸ਼ਨ ਦਾ ਕੰਮ ਕੀਤਾ, RSS ਨੇ ਸ਼ੈਲਟਰ ਦੇਣ ਦਾ ਕੰਮ ਕੀਤਾ, RSS ਨੇ ਕੰਮ ਕੀਤਾ ਕਿ ਜਿਹੜੇ ਪਰਿਵਾਰ ਉਧਰੋਂ ਉਜੜ ਕੇ ਆ ਰਹੇ ਨੇ ਉਹਨਾਂ ਦੀ ਮਦਦ ਕਰੀਏ ਤੇ ਜੋ ਇੱਥੇ ਹੋ ਰਿਹਾ ਸੀਗਾ ਉਹਨੂੰ ਵੀ ਸੰਭਾਲੀਏ। ਫੋਰ ਐਗਜ਼ਾਮਪਲ, ਮੈਂ ਹੁਣ ਦੇਖ ਰਿਹਾ ਸੀ ਇੱਕ ਵੈਬਸਾਈਟ ਤੇ ਸਟੋਰੀ ਹੈਗੀ ਹੈ ਕਿ ਉਸ ਵੇਲੇ ਟ੍ਰਿਬਿਊਨ ਅਖਬਾਰ ਜਿਹੜਾ ਸੀਗਾ, ਟ੍ਰਿਬਿਊਨ ਆਪਾਂ ਜਾਣਦੇ ਹੀ ਹਾਂ ਕਿ ਟ੍ਰਿਬਿਊਨ ਤੇ ਅਰਲੀ 90s ਦੇ ਵਿੱਚ, ਅਰਲੀ ਮਤਲਬ 19th sanctuary ਚ ਅਰਲੀ ਆ ਗਿਆ ਸੀਗਾ, ਤੇ ਉਦੋਂ Tribune was a very important paper। ਉਹ ਪੰਜਾਬ ਤੇ ਉਹਨਾਂ ਨੇ ਲਿਖਿਆ ਸੀ ਟ੍ਰਿਬਿਊਨ ਨੇ ਕਿ Punjab is the sword arm of Hindustan and RSS is the sword arm of Punjab।
ਠੀਕ ਹੈ।
ਇਹ ਟ੍ਰਿਬਿਊਨ ਨੇ ਛਾਪਿਆ।
ਟ੍ਰਿਬਿਊਨ ਨੇ ਛਾਪਿਆ।
ਤੋ RSS ਦਾ ਉਸ ਵੇਲੇ ਇੰਨਾ ਇੰਪੋਰਟੈਂਟ ਰੋਲ ਹੋ ਗਿਆ ਸੀਗਾ ਕਿ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਅਸੀਂ ਉਸ ਸਾਰੇ ਉਥਲ ਪੁਥਲ ਨੂੰ ਸੰਭਾਲ ਕੇ ਰੱਖਣਾ ਹੈਗਾ। ਤੇ ਉਸੇ ਸਟੋਰੀ ਦੇ ਵਿੱਚ ਥੋੜਾ ਜਿਹਾ ਇਹ ਵੀ ਮੈਂਸ਼ਨ ਆਇਆ ਸੀ ਕਿ ਦਰਬਾਰ ਸਾਹਿਬ ਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਬਾਈ ਦ ਮੁਸਲਿਮਸ।
But there were people from the RSS ਜਿਨ੍ਹਾਂ ਨੇ ਉੱਥੇ ਇੱਕ ਪ੍ਰੋਟੈਕਸ਼ਨ ਵਾਲ ਬਣਾਈ, ਉੱਥੇ ਇੱਕ ਪੂਰਾ ਉਹ ਬਣਾਇਆ ਕਿ ਨਹੀਂ, ਇੱਥੇ ਨਹੀਂ ਹੋਏਗਾ। ਉਹਦੇ ਚ ਸਾਡੇ ਇੱਕ ਪੁਰਾਣੇ ਲੀਡਰ ਨੇ ਜਿਹੜੇ, ਮੈਂ ਨਾਂ ਭੁੱਲ ਰਿਹਾ ਉਹਨਾਂ ਦਾ, ਉਹ ਬਾਅਦ ਚ ਫਿਰ ਰਾਜ ਸਭਾ ਮੈਂਬਰ ਵੀ ਬਣੇ, ਡਾਕਟਰ, ਚਲੋ, ਆਮ ਸੌਰੀ, ਬਲਦੇਵ ਪ੍ਰਕਾਸ਼ ਜੀ।
ਡਾਕਟਰ ਬਲਦੇਵ ਪ੍ਰਕਾਸ਼।
ਹਾਂ, doctor Baldev Prakash, yes, I am right, Baldev Prakash ji. ਉਹਨਾਂ ਨੇ ਲੀਡ ਕੀਤਾ ਉੱਥੇ। ਫਿਰ ਉੱਥੇ ਉਹਨਾਂ ਨੇ, ਮਤਲਬ ਜੋ ਅਖਬਾਰ 'ਚ ਛਪਿਆ ਸੀਗਾ ਕਿ 75 RSS ਦੇ ਜਿਹੜੇ ਵੋਲੰਟੀਅਰ ਸੀਗੇ, ਉਹਨਾਂ ਨੇ ਦਰਬਾਰ ਸਾਹਿਬ ਦੀ ਪ੍ਰੋਟੈਕਸ਼ਨ ਦਾ ਵੀ ਧਿਆਨ ਰੱਖਿਆ ਉਸ ਵੇਲੇ। ਸੋ ਉਸ ਵੇਲੇ ਇਹ ਨਹੀਂ ਸੀ ਹੁੰਦਾ ਕਿ ਦਰਬਾਰ ਸਾਹਿਬ ਦੀ ਪ੍ਰੋਟੈਕਸ਼ਨ ਕਰਨੀ ਹੈ ਜਾਂ ਇਹਦੇ ਦੀ ਕਰਨੀ ਹੈ, ਬਟ ਗੱਲ ਇਹ ਸੀ ਕਿ ਸਾਡੇ ਜਿਹੜੇ ਆਪਣੇ ਪੂਜਯ ਸਥਲ ਨੇ, ਉਹਨਾਂ ਦਾ ਧਿਆਨ ਰੱਖਣਾ ਹੈ, ਸਾਡੇ ਜਿਹੜੇ cultural and spiritually important places ਨੇ, ਉਹਨਾਂ ਦਾ ਧਿਆਨ ਰੱਖਣਾ ਹੈ, so that the people don't vandalize it. ਤੇ ਉਹਦੇ ਵਿੱਚੋਂ ਫਿਰ RSS ਦੀ ਇੱਕ ਬਹੁਤ ਵੱਡੀ ਭੂਮਿਕਾ ਹੈਗੀ ਹੈ। ਬਾਈ ਮਾਈ ਐਸਟੀਮੇਸ਼ਨ, ਜੋ ਮੈਂ ਥੋੜਾ ਜਿਹਾ ਪੜ੍ਹਿਆ ਪੜ੍ਹਿਆ, ਉਹਦੇ ਚੋਂ ਮੈਨੂੰ ਲੱਗਦਾ ਹੈ ਕਿ RSS ਨੇ ਉਸ ਵੇਲੇ ਰਿਲੀਫ ਕੈਂਪ ਜਿਹੜੇ ਨੇ, ਉਹ 500 ਜਾਂ 700 ਦੇ ਵਿੱਚ ਨੇ, ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ because authentic sources ਤੋਂ ਮੈਨੂੰ ਕੁਝ ਆਈਡੀਆ ਨਹੀਂ ਮਿਲਿਆ। ਤੇ ਇੰਨੇ ਕੁ ਰਿਲੀਫ ਕੈਂਪ ਵੀ ਲਾਏ ਉਹਨਾਂ ਨੇ ਕਿ ਜਿਹੜੇ ਸਾਡੇ ਭਰਾ ਉਧਰੋਂ ਆ ਰਹੇ ਨੇ, ਲਾਹੌਰ ਤੋਂ ਜਾਂ ਪਾਕਿਸਤਾਨ ਤੋਂ, ਉਹਨਾਂ ਨੂੰ ਰਿਲੀਫ ਦਿੱਤਾ ਜਾਏ। ਤੇ ਦੂਸਰਾ ਗੱਲ ਇਹ ਇੰਪੋਰਟੈਂਟ ਸੀਗੀ ਕਿ ਉਹਨਾਂ ਨੇ ਸਮਾਜ ਨੂੰ ਸੰਭਾਲਣ ਦੀ ਬੜੀ ਵੱਡੀ ਕੋਸ਼ਿਸ਼ ਕੀਤੀ ਵੀ ਇੱਥੇ ਆਪਸੀ ਰੰਜਿਸ਼ ਨਾ ਹੋ। ਸੋ RSS ਦਾ ਪਹਿਲਾ ਇੱਕ ਵੱਡਾ ਕਦਮ ਜਿਹੜਾ ਸੀਗਾ ਪੰਜਾਬ ਦੀ ਧਰਤੀ ਨੂੰ, ਜਿਹਨੂੰ ਕਹਿੰਦੇ ਆਪਾਂ RSS ਦੀ ਇੱਕ ਦੇਣ ਹੈਗੀ ਹੈ, ਉਹ ਇਹ ਹੈ ਕਿ ਉੱਥੇ ਇੱਕ ਬੜਾ ਗਰਾਊਂਡ ਲੈਵਲ ਤੇ ਸਮਰਸਤਾ ਪੈਦਾ ਕਰਨਾ ਜਾਂ ਆਪਣੀ ਸਭਿਅਤਾ ਨੂੰ ਪ੍ਰੋਟੈਕਟ ਕਰਨਾ, ਇਹ ਇੱਕ ਬੜਾ ਵੱਡਾ ਰੋਲ ਉਸ ਵੇਲੇ ਪਲੇ ਕੀਤਾ ਹੈ। ਤੇ ਉਸ ਤੋਂ ਬਾਅਦ ਫਿਰ ਜੇ ਆਪਾਂ ਚੱਲੀਏ ਹਿਸਟੋਰੀਕਲੀ, ਐਮਰਜੈਂਸੀ ਨਾ, ਸੌਰੀ, ਉਸ ਤੋਂ ਬਾਅਦ ਫਿਰ ਪੰਜਾਬ ਗਰੋ ਕਰਦਾ ਗਿਆ, ਗਰੋ ਕਰਦਾ ਗਿਆ। ਉਹ ਤੋਂ ਬਾਅਦ ਫਿਰ ਪੰਜਾਬੀ ਸੂਬੇ ਦਾ ਐਜੀਟੇਸ਼ਨ ਸ਼ੁਰੂ ਹੋ ਗਿਆ। ਪੰਜਾਬੀ ਸੂਬੇ ਐਜੀਟੇਸ਼ਨ 'ਚ ਅਸੀਂ ਦੇਖਦੇ ਹਾਂ ਕਿ ਜਨਸੰਘ ਨੇ ਇੱਕ ਬੜਾ, ਉਸ ਵੇਲੇ ਜਨਸੰਘ ਸੀ ਬਿਫੋਰ ਦਾ BJP, ਉਹਨਾਂ ਨੇ ਇੱਕ ਬੜਾ ਇੱਕ ਸਟਰੋਂਗ ਸਟੈਂਸ ਲੈ ਲਿਆ ਕਿ ਹਿੰਦੀ, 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 ਹਿੰਦੀ। ਤੇ ਇੱਕ ਉਹ ਸੈਂਸਸ ਜਦੋਂ ਹੋਣ ਲੱਗਿਆ, ਜਦੋਂ ਪੰਜਾਬ ਹਰਿਆਣਾ ਦਾ ਵੀ ਡਿਵਾਈਡ ਹੋਣਾ ਸੀ, ਤੇ ਉਦੋਂ ਸੈਂਸਸ ਹੋਇਆ, lot of people from the Hindu society, they said, they were called upon ਕਿ ਤੁਸੀਂ ਆਪਣਾ ਹਿੰਦੀ ਲਿਖਣੀ ਬਾਈ ਦਾ ਜਨਸੰਘ। ਲੇਕਿਨ ਮੈਨੂੰ ਯਾਦ ਨਹੀਂ, ਮੈਂ ਜੋ ਰੈਫਰੈਂਸਸ ਪੜ੍ਹੇ ਨੇ, ਉਦੋਂ ਜਿਹੜੇ RSS ਦੇ ਸਰਸੰਘ ਚਾਲਕ ਹੁੰਦੇ ਸੀ, ਗੋਲਵਲਕਰ ਜੀ, ਉਹ ਆਏ, ਪੰਜਾਬ ਚ ਆਏ ਕਿਸੇ ਕੰਟੈਕਸਟ ਦੇ ਅੰਦਰ ਅਲੱਗ, ਤੇ ਜਲੰਧਰ 'ਚ ਉਹਨਾਂ ਨੇ ਪ੍ਰੈਸ ਮੀਟ ਕੀਤੀ ਜਾਂ ਕਿਸੇ ਮਤਲਬ ਸੰਬੋਧਨ ਕੀਤਾ ਆਪਣੇ ਕਾਰਜਕਰਤਾਵਾਂ ਨੂੰ। ਉੱਥੇ ਉਹਨਾਂ ਨੇ ਕਾਲ ਦਿੱਤੀ ਕਿ ਨਹੀਂ, ਅਸੀਂ ਹਿੰਦੀ ਨਹੀਂ, ਅਸੀਂ ਪੰਜਾਬ 'ਚ ਰਹਿੰਦੇ ਹਾਂ ਤੇ ਸਾਨੂੰ ਪੰਜਾਬੀ ਹੀ ਆਪਣੀ ਮਾਤਰੀ ਭਾਸ਼ਾ ਲਿਖਣੀ ਚਾਹੀਦੀ ਹੈ, ਆਪਣੀ ਮਾਤਰੀ ਭਾਸ਼ਾ ਦੇਣੀ ਚਾਹੀਦੀ ਹੈ। ਤੋ ਉਹ ਜਿਹੜਾ ਕੋਈ ਕਨਫਲਿਕਟ ਚੱਲ ਰਿਹਾ ਸੀ ਨਾ ਹਿੰਦੀ ਪੰਜਾਬੀ ਦਾ, ਤੇ ਜਨਸੰਘ ਇੱਕ ਪਾਸੇ ਲੈ ਕੇ ਜਾ ਰਿਹਾ ਸੀ ਡੋਰ ਨੂੰ ਤੇ ਦੂਜੇ ਪਾਸੇ ਹੋਰ ਸੀਗੇ ਫੋਰਸਸ ਵਿੱਚ ਵਰਕਿੰਗ, ਤੇ ਉਹ ਸਾਰੇ ਦੇ ਵਿੱਚ ਮੈਂ RSS ਦੇ ਰੋਲ ਨੂੰ ਮਤਲਬ ਅੰਡਰਲਾਈਨ ਕਰਨ ਦੀ ਕੋਸ਼ਿਸ਼ ਕਰ ਰਿਹਾ। ਗੋਲਵਲਕਰ ਜੀ ਨੇ ਆ ਕੇ ਕਿਹਾ ਕਿ ਨਹੀਂ, ਜਿੰਨੇ ਵੀ ਹਿੰਦੂ ਪੰਜਾਬ 'ਚ ਨੇ ਉਹਨਾਂ ਦੀ ਮਾਤਰੀ ਭਾਸ਼ਾ ਪੰਜਾਬੀ ਹੈ, ਤੇ ਉਹ ਪੰਜਾਬੀ ਹੀ ਆਪਣੀ ਮਾਤਰੀ ਭਾਸ਼ਾ ਸੈਂਸਸ ਤੇ ਲਿਖਵਾਉਣਗੇ ਜਾਂ ਮਤਲਬ ਜੋ ਵੀ ਹੈ। So there was a big call to bring about a compatibility in the society, which was getting divided on the lines of language in Punjab. So RSS ਦਾ ਦੂਜਾ ਜਿਹੜਾ ਰੋਲ ਹੈ ਜੋ ਮੈਨੂੰ ਬੜਾ ਇੰਪੋਰਟੈਂਟ ਲੱਗਿਆ, ਉਹ ਇਹ ਸੀ ਕਿ ਭਾਸ਼ਾ ਦੇ ਲੈਵਲ ਤੇ ਜਦੋਂ ਸਟੇਟ ਡਿਵਾਈਡ ਹੋ ਰਹੀ ਹੈ ਜਾਂ ਲੋਕੀ ਡਿਵਾਈਡ ਹੋ ਰਹੇ ਨੇ, ਉਦੋਂ RSS ਨੇ ਇੱਕ ਬੜਾ built a very soothing bridge, ਸਾਰਿਆਂ ਨੂੰ ਸਮਝਾਇਆ ਵੀ ਨਹੀਂ, ਆਪਾਂ ਇਕੱਠੇ ਹੀ ਹਾਂ, ਭਾਸ਼ਾ ਕਰਕੇ ਆਪਾਂ ਅਲੱਗ-ਅਲੱਗ ਨਹੀਂ ਹੋ ਸਕਦੇ। So that was second step which is very important for me in the sense as an observer, ਤੇ ਉਹ ਬੜਾ ਇੱਕ ਵੱਡਾ ਇੰਪੋਰਟੈਂਟ ਸੀਗਾ। ਤੇ third, I would say, emergency ਆ ਗਈ। ਫਿਰ ਐਮਰਜੈਂਸੀ ਦੇ ਵਿੱਚ ਵੀ RSS ਦੇ ਵਰਕਰਸ ਤੇ ਅਕਾਲੀ ਵਰਕਰਸ, ਉਹ ਸਾਰਿਆਂ ਨੇ ਇਕੱਠੇ ਹੋ ਕੇ ਉਹਨੂੰ ਡਿਫਾਈ ਕੀਤਾ। They were taken into prisons also, but yes, the defiance was ਉਦੋਂ ਤੱਕ ਕਲੈਕਟਿਵ ਹੋ ਗਿਆ ਸੀਗਾ, ਕਿਸੇ ਨਾ ਕਿਸੇ ਤਰ੍ਹਾਂ ਵਿਚਾਰਧਾਰਾ ਮਿਲਣੀ ਸ਼ੁਰੂ ਹੋ ਗਈ।
ਐਮਰਜੈਂਸੀ ਦੀ ਗੱਲ ਕਰ ਰਹੇ ਹੋ ਤੁਸੀਂ ਜਿਹੜੀ ਲੱਗੀ ਹੈ?
ਹਾਂਜੀ। ਤੇ ਉਸ ਤੋਂ ਬਾਅਦ ਜਿਹੜਾ ਇੱਕ ਵੱਡਾ ਪੰਜਾਬ ਦੇ ਅੰਦਰ ਚੈਲੰਜ ਆਇਆ ਹੈ, ਪਹਿਲਾਂ ਪਾਰਟੀਸ਼ਨ ਹੋ ਗਿਆ, ਫਿਰ ਭਾਸ਼ਾ ਦਾ ਹੋ ਗਿਆ, ਐਮਰਜੈਂਸੀ ਹੋ ਗਿਆ, ਫਿਰ ਉਸ ਤੋਂ ਬਾਅਦ ਜਿਹੜਾ ਵੱਡਾ ਚੈਲੰਜ ਆਇਆ ਉਹ ਆਇਆ ਸੀ ਅੱਤਵਾਦ। ਅੱਤਵਾਦ ਜਿਹੜਾ ਜਦੋਂ ਸ਼ੁਰੂ ਹੋਇਆ ਪੰਜਾਬ ਦੇ ਅੰਦਰ, ਉਦੋਂ ਇੱਕ ਮਤਲਬ ਉਹਨੂੰ ਆਪਾਂ ਕਿਸ ਤਰ੍ਹਾਂ ਡਿਫਾਈਨ ਕਰੀਏ, ਇਹ ਸੀਗਾ ਕਿ ਇੱਕ particular thought had started growing aggressively and violently। ਉਹਦੇ ਵਿੱਚ ਕਿਸ ਤਰ੍ਹਾਂ ਅਸੀਂ ਸਮਾਜਿਕ ਸਮਰਸਤਾ ਨੂੰ ਸਥਾਪਿਤ ਕਰ ਸਕਦੇ,
ਬਣਾ ਕੇ ਰੱਖੀ,
ਕਿਉਂਕਿ ਸਮਾਜ ਜਿਹੜਾ ਹੈਗਾ ਉਹ ਪੰਜਾਬੀਅਤ ਦੇ ਨਾਲ ਚੱਲਦਾ, ਪੰਜਾਬੀ ਕਲਚਰ ਦੇ ਨਾਲ ਚੱਲਦਾ, ਪੰਜਾਬੀ ਸੱਭਿਅਤਾ ਦੇ ਨਾਲ ਚੱਲਦਾ, ਧਰਮ ਦੇ ਨਾਲ ਨਹੀਂ ਚੱਲ ਰਿਹਾ। ਇੱਥੇ ਅੱਜ ਵੀ ਹਿੰਦੂ ਜਿਹੜਾ ਹੈਗਾ ਉਹ ਦਰਬਾਰ ਸਾਹਿਬ ਤੋਂ ਮੰਨਤ ਮੰਗਦਾ ਹੈ ਜਾਂ ਆਪਣੇ ਤਰਨ ਤਾਰਨ ਸਾਹਿਬ ਜਿਹੜੇ ਗੁਰਦੁਆਰਾ ਨੇ, ਮੈਨੂੰ ਯਾਦ ਹੈ ਮੇਰੇ ਇੱਕ ਫਰੈਂਡ ਹੁੰਦੇ ਸੀ ਸੀਨੀਅਰ ਜਰਨਲਿਸਟ, ਉਹਨਾਂ ਨੇ ਆਪਣੀ ਬੇਟੀ ਦਾ ਨਾਂ ਰੱਖਣਾ ਸੀ ਤੇ ਉਹਨਾਂ ਨੇ ਪਹਿਲਾ ਵਾਕ ਜਿਹੜਾ ਸੀਗਾ ਉਹ ਤਰਨ ਤਾਰਨ ਜਿਹੜੇ ਦਰਬਾਰ ਸਾਹਿਬ ਨੇ ਉੱਥੋਂ ਲੈ ਕੇ ਉਹਨਾਂ ਪਹਿਲਾ ਸ਼ਬਦ ਲੈ ਕੇ ਤੇ ਉਹਨਾਂ ਨੇ, so this kind of a bond.
ਪ੍ਰੇਰਣਾ ਲੈਂਦਾ।
ਸਿੱਖ ਭਰਾ ਵੀ ਸਾਡੇ ਬੜੇ ਰਿਸਪੈਕਟਫੁਲ ਹਮੇਸ਼ਾ ਰਹੇ ਨੇ। ਕਾਲੀ ਮਾਤਾ ਦਾ ਮੰਦਿਰ ਹੈਗਾ ਪਟਿਆਲੇ, ਉੱਥੇ ਮੈਨੂੰ ਲੱਗਦਾ ਇੰਨੇ ਹਿੰਦੂ ਨਹੀਂ ਜਾਂਦੇ ਜਿੰਨੇ ਸਾਡੇ ਸਿੱਖ ਭਰਾ ਜਾਂਦੇ ਨੇ। So anyway, not to talk about all this, ਕਿਉਂਕਿ ਇਹਦੀ ਕੋਈ ਮਹੱਤਵ ਨਹੀਂ ਹੈ। We know that we are all together, we are bonded very strongly together. ਤੋ ਇਹ ਜਦੋਂ ਅੱਤਵਾਦ ਦਾ ਟਾਈਮ ਆਇਆ, ਉਦੋਂ ਹਿੰਦੂ ਨੇਤਾਵਾਂ ਤੇ ਅਟੈਕ ਹੋਣੇ ਸ਼ੁਰੂ ਹੋ ਗਏ। ਇਹ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ 84 ਤੋਂ ਪਹਿਲਾਂ ਦੀ, ਜਦੋਂ ਟਾਰਗੇਟਡ ਕਿਲਿੰਗ ਹੋ ਰਹੀ ਸੀ, ਹਿੰਦੂ ਸੀਗੇ ਜਾਂ ਕਾਂਗਰਸੀ ਸੀਗੇ ਜਾਂ ਵਟਐਵਰ। ਉਸ ਵੇਲੇ ਇਹ ਹੁਣ ਮੈਂ ਬੜੀ ਪਰਸਨਲ ਇਨਫੋਰਮੇਸ਼ਨ ਤੁਹਾਡੇ ਨਾਲ ਵੀ ਸ਼ੇਅਰ ਕਰੂੰਗਾ ਕਿ ਕਈਆਂ ਦੇ ਵਿੱਚ ਇੱਕ ਮਨ 'ਚ ਭਾਵ ਆਇਆ ਕਿ ਅਸੀਂ ਵੀ ਵਾਇਲੈਂਟਲੀ ਇਹਨੂੰ ਡਿਫਾਈ ਕਰੀਏ। ਪਰ ਮੈਨੂੰ ਦੱਸਿਆ ਗਿਆ ਹੈ, ਮੇਰੇ ਇੱਕ ਬੜੇ ਸੀਨੀਅਰ ਪੱਤਰਕਾਰ ਦੋਸਤ ਰਹੇ ਨੇ ਕਿ ਨਹੀਂ, RSS ਵੱਲੋਂ ਇੱਕ ਮੈਂਡੇਟ ਆਇਆ ਕਿ ਅਸੀਂ ਵਾਇਲੈਂਟਲੀ ਰਿਟੈਲੀਏਟ ਨਹੀਂ ਕਰਨਾ। ਜੇ ਕੁਝ elements in the society are targeting Hindus or whatever, but we do not have to retaliate in the same manner because it is not in the ethos, it is not in the culture. ਤੋ ਉਹ ਇੱਕ ਬੜਾ ਵੱਡਾ ਸਟੈਪ ਸੀ। ਉਹ ਤੋਂ ਬਾਅਦ ਫਿਰ RSS ਨੇ, ਜਿੰਨਾ ਕੁ ਮੈਨੂੰ ਜਾਣਕਾਰੀ ਹੈ, ਰਾਸ਼ਟਰੀ ਸਿੱਖ ਸੰਗਤ ਦੀ ਫਾਊਂਡੇਸ਼ਨ ਰੱਖੀ ਤਾਂ ਕਿ ਸਿੱਖ ਭਾਈਚਾਰਾ ਜਿਹੜਾ ਉਸ ਵੇਲੇ ਲੱਗਦਾ ਸੀ ਕਿ ਸਾਡੇ ਤੋਂ ਬਹੁਤ ਨਾਰਾਜ਼ ਹੈ ਜਾਂ ਪੰਜਾਬ 'ਚ ਬੜਾ ਨਾਰਾਜ਼ ਹੈ, ਉਹਨਾਂ ਨੂੰ ਕਿੱਦਾਂ ਅਸੀਂ ਇਕੱਠੇ ਰੱਖ ਸਕੀਏ। ਉਹਦੀ formation we, I think it happened in 85 or something, I may be wrong in my figure. ਤੇ ਉਹ ਤੋਂ ਬਾਅਦ ਫਿਰ ਕੁਝ ਆਰਗੇਨਾਈਜੇਸ਼ਨਸ ਐਸੀਆਂ ਬਣੀਆਂ ਜਿਨ੍ਹਾਂ ਨੇ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਪੰਜਾਬ ਦੇ ਅੰਦਰ ਇਹ ਜੇ ਦੁਫਾੜ ਹੋ ਰਿਹਾ ਹੈਗਾ, ਇਹਨੂੰ ਆਪਾਂ ਕਿਸ ਤਰ੍ਹਾਂ ਸੰਭਾਲੀਏ। ਤੇ ਮੈਂ ਪੰਚਨਦ ਦੀ ਫਾਊਂਡੇਸ਼ਨ ਵੀ ਉਸੇ ਵੇਲੇ ਰੱਖੀ ਗਈ ਸੀ ਤੇ I have the good fortune to be part of it. ਤੋ ਉਹ ਮੈਨੂੰ ਫਿਰ ਬਾਅਦ 'ਚ ਸਮਝ ਆਈ ਸਾਰੀ ਗੱਲ ਕਿ ਉਸ ਵੇਲੇ ਨੈਰੇਟਿਵ ਜਿਹੜਾ ਸੀਗਾ ਉਹ ਵਿਗੜ ਗਿਆ ਸੀ, ਸਮਾਜ ਦਾ ਨੈਰੇਟਿਵ ਹੀ ਵਿਗੜ ਗਿਆ ਸੀ। ਸਮਾਜ ਦੇ ਨੈਰੇਟਿਵ ਨੂੰ ਰੀ ਇਨਸਟੇਟ ਕਰਨ ਲਈ ਤੇ ਰੀਇਨਫੋਰਸ ਕਰਨ ਲਈ ਇਸ ਤਰ੍ਹਾਂ ਦੇ ਪ੍ਰਯਾਸ ਵੀ ਹੁੰਦੇ ਰਹੇ। So this way I think RSS ਨੇ ਅੱਤਵਾਦ ਦਾ ਜਿਹੜਾ ਟਾਈਮ ਹੈ, ਹਾਲਾਂਕਿ RSS ਨੂੰ ਟਾਰਗੇਟ ਕੀਤਾ ਗਿਆ ਸੀ। ਆਪਾਂ ਨੂੰ ਯਾਦ ਹੈ 1989 ਦੇ ਵਿੱਚ ਮੋਗਾ 'ਚ ਜਿਹੜਾ RSS ਦੀ ਸ਼ਾਖਾ ਸਵੇਰੇ ਚੱਲ ਰਹੀ ਸੀਗੀ, ਉਹਦੇ 'ਚ 21 ਬੰਦਿਆਂ ਦੇ ਵਰ ਗਨ ਡਾਊਨ। ਤੇ ਲੇਕਿਨ RSS ਕੋਈ ਐਂਟੀ ਸਿੱਖ ਜਾਂ ਐਂਟੀ ਨੈਸ਼ਨਲ ਪ੍ਰੋਪਗੈਂਡਾ ਨਹੀਂ ਸੀਗਾ।
ਨਹੀਂ, ਉਹ ਤਾਂ ਪਾਕਿਸਤਾਨ ਸਪਾਂਸਰਡ ਟੈਰਰਿਜ਼ਮ ਸੀਗਾ, ਉਹਦੇ ਵਿੱਚ ਲੋਕੀ ਕਰ ਰਹੇ ਸੀਗੇ ਪਾਕਿਸਤਾਨ ਔਰ ਪਾਕਿਸਤਾਨ।
ਚਲੋ ਹਾਂ ਠੀਕ ਹੈ, ਮੈਂ ਉਹਦੇ ਵਿੱਚ ਉਹਦੀ ਜਿਹੜੀ ਇੰਪਲੀਕੇਸ਼ਨ ਨੇ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ। I know it all. ਤੁਸੀਂ
ਹਾਂ, ਤੋਂ because ਤਾਕਤਾਂ ਹੈਗੀਆਂ, ਫੋਰਨ ਤਾਕਤਾਂ ਜਿਹੜੀਆਂ।
ਨਹੀਂ, ਮੈਂ I agree with you, I agree with you, ਪਰ ਗੱਲ ਇਹ ਹੈ ਵੀ there were forces which were trying to divide Hindus and Sikhs. There were forces which were deliberately working on the fact ਕਿ ਇਹ ਸਮਾਜ ਤੋਂ ਫਾੜ ਹੋ ਜਵੇ ਤੇ ਉਹਦੇ ਵਿੱਚੋਂ ਫਿਰ ਅਸੀਂ ਕੁਝ, there were forces, ਉਹ forces ਸਾਰਿਆਂ ਨੂੰ ਮੈਨੂੰ ਲੱਗਦਾ ਆਪਾਂ ਨੂੰ ਪਤਾ ਹੀ ਹੈ।
Yes, ਉਹ ਟਰਾਈ ਕਰ। ਪਤਾ ਹੀ।
ਤੇ ਚਲੋ, that was the militancy period. So militancy period ਚ ਵੀ RSS ਨੇ ਬੜਾ ਇੱਕ ਪੋਜ਼ਿਟਿਵ ਰੋਲ ਪਲੇ ਕੀਤਾ। ਉਹ ਤੋਂ ਬਾਅਦ ਫਿਰ ਉਹ ਤੋਂ ਬਾਅਦ ਇਹ ਥੋੜਾ RSS ਥੋੜਾ ਜਿਹਾ ਸੰਕੁਚਿਤ ਜ਼ਰੂਰ ਹੋਇਆ, ਕਿਉਂਕਿ ਟੈਰਰ ਅਟੈਕਸ ਤੋਂ ਬਾਅਦ ਨੈਚੁਰਲੀ ਜਦੋਂ ਤੁਹਾਡੇ ਸਿਰ ਤੇ ਬੰਦੂਕ ਪਈ ਹੋਵੇ ਫॉर ਨੋ ਰੀਜ਼ਨ, ਉਹ ਤੋਂ ਬਾਅਦ ਥੋੜੀ ਗਰੋਥ ਮੈਨੂੰ ਨਹੀਂ ਸਮਝ ਆਉਂਦੀ ਵੀ ਲੱਗਦਾ ਹੈ ਥੋੜਾ ਜਿਹਾ ਘਟੀ ਹੈਗੀ ਹੈ, ਘਟੀ ਹੋਏਗੀ, ਉਸ ਵੇਲੇ ਘਟੀ ਸੀ, ਹੁਣ ਨਹੀਂ। ਤੇ ਫਿਰ ਹਿਸਟੋਰੀਕਲੀ ਸਪੀਕਿੰਗ ਅੱਤਵਾਦ ਤੋਂ ਬਾਅਦ RSS ਨੇ ਗਰੋ ਕੀਤਾ ਹੈਗਾ, RSS grow ਕਰ ਰਿਹਾ ਹੈ। ਹਾਂ, ਹੁਣ ਆਪਾਂ ਇਹ ਫਲੱਡਸ ਦੇਖ ਲਈਏ, ਹੁਣ ਇਹ ਫਲੱਡਸ ਆਈਆਂ ਨੇ ਤੇ RSS ਨੇ ਘੱਟੋ ਘੱਟ ਨਹੀਂ ਤੇ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਇਹ ਸਾਰੀ ਬੈਲਟ 'ਚ ਜੋ ਮੈਨੂੰ ਸੂਚਨਾ ਹੈਗੀ ਹੈ, ਮੈਨੂੰ ਸੂਚਨਾ ਹੈ ਘੱਟੋ ਘੱਟ ਨਹੀਂ ਮਤਲਬ 2-2.5 ਹਜ਼ਾਰ ਕੈਂਪ ਇਦਾਂ ਦੇ ਲਾਏ ਨੇ, ਜਿੱਥੇ ਅਸੀਂ ਮਤਲਬ ਕੋਸ਼ਿਸ਼ ਕੀਤੀ ਹੈ ਵੀ ਸਾਰਿਆਂ ਦੇ ਕੋਲ ਜਾ ਕੇ ਜਿਸ ਤਰ੍ਹਾਂ ਦੀ ਵੀ ਸੁਵਿਧਾ ਚਾਹੀਦੀ ਹੈ ਉਹਨਾਂ ਨੂੰ ਪ੍ਰਦਾਨ ਕੀਤੀ ਜਾਵੇ।
ਰੀਸੈਂਟ ਫਲੱਡ ਦੇ ਵਿੱਚ ਹਾਂ ਕੰਮ ਕੀਤਾ।
ਤੋ RSS has done a great job and a very positive manner.
education the ਜਿਹੜੀ ਖੇਤਰ ਹੈਗਾ, ਜਿਹੜਾ ਐਜੂਕੇਸ਼ਨ ਦਾ ਜਿਹੜਾ ਫੀਲਡ ਹੈ, ਉਹਦੇ ਵਿੱਚ ਵੀ, ਕਿਉਂਕਿ ਇਹਨਾਂ ਦੇ ਐਜੂਕੇਸ਼ਨ ਦਾ ਜਿਹੜਾ ਫੀਲਡ ਹੈ ਜਿਹੜਾ ਪੰਜਾਬ ਦੇ ਵਿੱਚ, ਉਹਦੇ ਵਿੱਚ ਵੀ ਵਿੱਦਿਆ ਭਾਰਤੀ ਦੇ ਮਾਧਿਅਮ ਨਾਲ ਇਹਨਾਂ ਨੇ ਕਾਫੀ ਕੰਮ ਕੀਤਾ।
ਹਾਂਜੀ, ਹਾਂਜੀ,
ਉਹਦੇ ਬਾਰੇ ਕੁਝ ਹੈ ਤੁਹਾਡੇ ਕੋਈ? ਸੇਵਾ ਭਾਰਤੀ ਦੇ ਬਾਰੇ ਵੀ ਇੱਕ ਲੋਕਾਂ ਦੇ ਦਿਮਾਗ 'ਚ ਹੈਗਾ ਵੀ ਸੇਵਾ ਭਾਰਤੀ ਵੀ ਇੱਥੇ ਕੰਮ ਕਰਦਾ।
ਹਾਂ, ਨਹੀਂ, ਹਾਂ, ਉਹ ਇੱਕ, ਹਾਂ, ਉਹ ਜਿਹੜੀ ਸਬਸਿਡਰੀ ਆਰਗੇਨਾਈਜੇਸ਼ਨਸ ਨੇ RSS ਦੀ, ਉਹ ਬਾਖੂਬੀ ਕੰਮ ਨਿਭਾ ਰਹੀਆਂ ਨੇ, but they don't want publicity, they don't want to be in the newspaper, they don't want to be talked about, ਕਿਉਂਕਿ ਇੰਨੀ ਸੈਲਫਲੈਸ ਸਰਵਿਸ ਹੈਗੀ ਹੈ ਸਾਰਿਆਂ ਦੀ ਤੇ ਚੁੱਪਚਾਪ ਹੈਗੀ ਹੈ। ਉਹ ਸਕੂਲ ਵੀ ਉਹਨਾਂ ਨੇ ਖੋਲੇ ਨੇ, ਉਹਨਾਂ ਨੇ ਹੁਣ ਜਿੱਦਾਂ ਫਲੱਡਸ ਦਾ ਕੰਮ ਵੀ ਕੀਤਾ, ਫੋਰ ਐਗਜ਼ਾਮਪਲ, ਨਹੀਂ ਆਪਾਂ ਹੁਣੇ ਦਾ ਐਗਜ਼ਾਮਪਲ ਲੈ ਲਈਏ ਜੀ, ਫੋਰ ਐਗਜ਼ਾਮਪਲ ਫਲੱਡਸ ਜੋ ਕੰਮ ਕੀਤਾ, there was no press note from the RSS to say ਕਿ ਹਾਂ ਵੀ ਸਾਡੇ ਇੰਨੇ ਸਵੈਮ ਸੇਵਕ ਕੰਮ ਕਰ ਰਹੇ ਨੇ।
ਸੇਵਾ ਦਾ ਵੀ ਕਾਫੀ ਕੰਮ। ਹਾਂ,
ਤਾਂ ਚੁੱਪਚਾਪ ਕੰਮ ਕਰਨਾ, ਇਹ ਮੈਨੂੰ ਲੱਗਦਾ ਹੈ ਕਿ ਇੱਕ RSS ਦਾ ਇੱਕ ਬੇਸਿਕ ਕੈਰੈਕਟਰ ਹੈ ਤੇ ਉਹੀ ਇੱਕ ਪੰਜਾਬ ਨੂੰ ਕਿਸੇ ਤਰੀਕੇ ਨਾਲ ਨਹੀਂ, ਕਈ ਤਰੀਕਿਆਂ ਨਾਲ ਸ਼ਕਤੀ ਦਿੰਦਾ ਰਿਹਾ ਹੈ। ਤੇ ਮੈਂ ਇਸ ਕਰਕੇ RSS ਦੀ ਜਿਹੜੀ ਕੰਟਰੀਬਿਊਸ਼ਨ ਹੈ towards Punjab, it has been challenging also, ਕਿਉਂਕਿ ਗੋਲੀਆਂ ਵੀ ਖਾਧੀਆਂ ਨੇ ਇਹਨਾਂ ਨੇ, ਤੇ ਥ੍ਰੈਟ ਵੀ ਹੋਏ ਨੇ। ਹੁਣ ਐਜ਼ ਲੇਟ ਐਜ਼ ਆਪਾਂ ਗੱਲ ਕਰ ਲਈਏ, ਆਪਣੇ ਬ੍ਰਿਗੇਡੀਅਰ ਗਗਨੇਜਾ ਜੀ ਸੀਗੇ।
ਗਗਨੇਜਾ ਜੀ, ਠੀਕ ਹੈ।
ਤੇ ਉਹਨਾਂ ਦਾ ਦੇਖੋ ਹੁਣ 2016 ਦੀ ਗੱਲ ਹੈ, ਕੋਈ ਬਹੁਤੀ ਪੁਰਾਣੀ, ਮਤਲਬ still they are working under a shadow of। ਇੱਕ ਸਾਡੇ ਰੁਲਦਾ ਸਿੰਘ ਹੁੰਦੇ ਸੀਗੇ, ਜਿੱਦਾਂ ਜਿਹੜੇ ਰਾਸ਼ਟਰੀ ਸਿੱਖ ਸੰਗਤ ਨਾਲ ਜੁੜੇ ਸੀ, ਉਹ 2019 ਚ ਉਹਨਾਂ ਦਾ ਕਤਲ ਹੋ ਗਿਆ। ਫਿਰ ਉਹ ਤੋਂ ਬਾਅਦ ਲੁਧਿਆਣੇ ਦਾ ਮੈਨੂੰ ਯਾਦ ਹੈ, ਲੁਧਿਆਣੇ 'ਚ ਵੀ ਦੋ ਤਿੰਨ ਅਟੈਕਸ ਹੋਏ। ਇੱਕ ਸ਼ਾਖਾ ਤੋਂ ਜਾ ਰਹੇ ਸੀ ਸਵੈਮ ਸੇਵਕ ਵਾਪਸ, ਉਹਨਾਂ ਤੇ ਵੀ ਗੋਲੀ ਮਾਰੀ, ਮਤਲਬ ਬਾਈਸਾਈਕਲ ਤੇ ਜਾ ਰਹੇ ਸੀ। ਮਤਲਬ ਕਸੂਰ ਕੀ ਹੈ? ਮਤਲਬ ਮੋਟੀ ਗੱਲ ਇਹ ਲੱਗਦੀ ਹੈ ਵੀ ਆਰਾਮ ਨਾਲ ਅਸੀਂ ਸਮਾਜਿਕ ਸਮਰਸਤਾ ਜਿਹੜੀ ਹੈ ਪੰਜਾਬ 'ਚ ਬਣਾਏ ਰੱਖਣਾ, ਇਹ RSS ਦੀ ਬੇਸਿਕ ਮੈਨੂੰ ਲੱਗਦਾ ਹੈ at the end of it contribution ਹੈ, ਸਮਰਸਤਾ ਬਣਾਏ ਰੱਖਣਾ। ਤੇ ਇਸ ਸਮਰਸਤਾ ਦੇ ਲਈ ਜੇ ਕੋਈ ਸੈਕਰੀਫਾਈਸ ਦੀ ਲੋੜ ਹੈ ਤਾਂ ਉਹ ਵੀ ਦੇਣ ਨੂੰ ਮੈਨੂੰ ਲੱਗਦਾ RSS is ready. But it is ਇੱਕ ਹੋਰ ਗੱਲ ਹੈ ਸਤਿੰਦਰ ਜੀ, ਮੈਂ ਤੁਹਾਡੇ ਨਾਲ, ਮੈਨੂੰ ਲੱਗਦਾ we are running out of time. Punjab ਦੇ ਅੰਦਰ ਕਦੇ ਕਮਿਊਨਲ ਰਾਇਟਸ ਨਹੀਂ, ਦਿੱਲੀ 'ਚ ਹੋ ਗਏ, ਯੂਪੀ 'ਚ ਹੋ ਗਏ, ਇੱਧਰ ਹੋ ਗਏ, ਉੱਧਰ ਹੋ ਗਏ। ਜਿੱਥੇ ਜਿਹੜੀ ਸਾਡੀ ਭੂਮੀ ਹੈ, ਜਿੱਥੋਂ ਕਿ ਇੱਕ ਥਾਟ ਆਫ ਡਿਵਿਸਿਵਨੈਸ originated ਕਵਾਂ ਜਾਂ the seed was sown, ਉੱਥੇ ਕਦੇ ਕਮਿਊਨਲ ਰਾਇਟਸ ਨਹੀਂ ਹੋਏ। ਮੈਂ ਤੇ ਨਹੀਂ ਕਦੇ ਸੋਚਿਆ ਵੀ ਮੈਨੂੰ ਕਦੇ ਕੋਈ ਇਸ ਤਰ੍ਹਾਂ ਦਾ, ਨੋ ਥ੍ਰੈਟ ਹੀ ਨਹੀਂ ਹੈਗੀ। ਅੱਜ ਵੀ ਹਿੰਦੂ ਸਿੱਖ ਦੇ ਨਾਲ ਓਨਾ ਹੀ ਪਿਆਰ ਕਰਦੇ ਨੇ, ਓਨਾ ਹੀ ਸੁਰੱਖਿਅਤ ਫੀਲ ਕਰਦੇ ਨੇ, ਜਿੰਨਾ ਸਿੱਖ ਹਿੰਦੂ ਨਾਲ ਪਿਆਰ ਤੇ ਰਿਸਪੈਕਟ ਹੈਗੀ ਆ। ਸੋ I think, ਔਰ ਦੂਜੀ ਗੱਲ ਇਹ ਵੀ ਹੈ ਵੀ RSS ਨੇ ਹੁਣ, ਚਲੋ ਹੁਣ that will go very deep into it, ਮਤਲਬ ਗੁਰੂਆਂ ਨੂੰ ਕਦੇ ਆਪਣੇ ਗੁਰੂ ਸਮਝੇ। ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਤੇ ਗੁਰੂ ਤੇਗ ਬਹਾਦਰ ਜੀ ਦਾ ਕੰਟਰੀਬਿਊਸ਼ਨ ਹੈਗਾ, ਜਿਹੜੇ ਪੰਡਿਤ ਗਏ ਸੀਗੇ ਉਹਨਾਂ ਕੋਲ ਵੀ ਸਾਡਾ ਜਨੇਊ ਸੰਭਾਲੋ, ਸਾਡੀ ਉਹ ਸੰਭਾਲੋ, ਉਹ ਕੋਈ ਸਮਾਜ ਭੁੱਲਿਆ ਥੋੜੀ ਹੈਗਾ। ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਆਪਣਾ ਸ਼ਹਾਦਤ ਦਿੱਤੀ ਹੈ ਜਾਂ ਉਹਨਾਂ ਦੇ ਬੱਚਿਆਂ ਨੇ ਜੋ ਸ਼ਹਾਦਤ ਦਿੱਤੀ ਹੈ, ਸੋ ਇਹ ਸਮਾਜ ਨਹੀਂ ਭੁੱਲਦਾ, ਇਹ ਜ਼ਮੀਨ ਦੇ ਵਿੱਚ ਹੈਗਾ। ਐਂਡ ਜਿਹੜੀ ਡਿਵਿਸਿਵ ਫੋਰਸਸ ਜਿਹੜੀਆਂ ਕੰਮ ਕਰ ਰਹੀਆਂ ਨੇ to throttle it, to divide it, I think ਜੇ ਉਹਨਾਂ ਦੀ ਹਜੇ ਤੱਕ ਸਕਸੈਸ ਨਹੀਂ ਹੋਈ, ਉਹਦੇ ਚ RSS ਦਾ ਇੱਕ ਬਹੁਤ ਵੱਡਾ ਹੱਥ ਹੈ।
ਬਿਲਕੁਲ, ਸਮਾਜ ਦੇ ਵਿੱਚ ਇੱਕ ਰਸ ਹੋ ਕੇ ਚੱਲਣਾ, ਇਕੱਠੇ ਹੋ ਕੇ ਚੱਲਣਾ ਔਰ ਇੱਕ ਤਰ੍ਹਾਂ ਸੋਚਣਾ। ਇੱਕ ਕਾਫੀ ਤੁਸੀਂ ਦੱਸਿਆ ਵੀ ਇਹਨਾਂ ਦੀ ਸੰਘ ਦੀ ਇੱਕ ਬੈਕਗ੍ਰਾਉਂਡ ਵੀ ਰਹੀ ਹੈ ਔਰ ਉਸ ਦੇ ਹਿਸਾਬ ਨਾਲ ਕੰਮ ਵੀ ਕਰਦੇ ਆ। ਕਈ ਚੀਜ਼ਾਂ ਇਹਨਾਂ ਨੇ ਸਹੀਆਂ ਵੀ ਹੈ ਕੰਮ ਕਰਦੇ ਕਰਦੇ, ਐਂਟੀ ਜਿਹੜੇ ਨੈਸ਼ਨਲ ਐਲੀਮੈਂਟਸ ਹੈਗੇ ਜਾਂ ਕੁਛ ਇੱਦਾਂ ਦੀ ਤਾਕਤਾਂ ਹੁੰਦੀਆਂ ਜਿਹੜੀਆਂ ਨਹੀਂ ਚਾਹੁੰਦੀਆਂ ਵੀ ਕੋਈ ਧਰਤੀ ਮਜ਼ਬੂਤ ਹੋਵੇ, ਸਾਡਾ ਦੇਸ਼ ਮਜ਼ਬੂਤ ਹੋਵੇ, ਉਸ ਨੂੰ ਵੀ ਫੇਸ ਕਰਦੇ ਅੱਗੇ ਕੰਮ ਕਰ ਰਹੇ ਹਨ। ਹੁਣ 100 ਸਾਲ ਪੂਰੇ ਹੋ ਗਏ ਹੈ, ਕਿਉਂਕਿ ਕਾਫੀ ਅਖਬਾਰਾਂ 'ਚ ਪੜ੍ਹ ਰਹੇ ਹਾਂ ਔਰ ਲਗਭਗ ਜਦ ਤੱਕ ਤੁਹਾਡੀ ਆਪਣੀ ਇੰਟਰਵਿਊ ਜਾਏਗੀ ਲੋਕਾਂ ਦੇ ਵਿੱਚ ਤਾਂ ਉਸ ਸਮੇਂ ਤੱਕ ਸੈਲੀਬ੍ਰੇਸ਼ਨਸ ਜਾਂ ਜੋ ਵੀ ਸੈਲੀਬ੍ਰੇਸ਼ਨ ਤਾਂ ਸੰਘ ਮੈਨੂੰ ਲੱਗਦਾ ਨਹੀਂ ਕਰਦਾ, ਤੇ ਜੋ ਵੀ ਇਹਨਾਂ ਦੇ ਕੰਮ ਹੋਣਗੇ ਉਸ ਕੰਮ ਨੂੰ ਵਧਾਉਣ ਦੇ ਲਈ ਕੰਮ ਕਰਨਾ ਉਹ ਸਾਰਾ ਕਰਨਗੇ, ਕਿਉਂਕਿ ਇਹਨਾਂ ਦਾ ਰਹਿੰਦਾ ਮੁਲਿਆਂਕਨ ਕਰਨਗੇ ਵੀ ਕੀ ਕੀ ਕੰਮ ਹੋ ਰਿਹਾ, ਕੀ ਕੀ ਨਹੀਂ ਹੋ ਰਿਹਾ। ਉਸ ਦ੍ਰਿਸ਼ਟੀ ਨਾਲ ਤੁਹਾਨੂੰ ਕੀ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਗਤੀ ਕੰਮ ਦੀ ਜਾਂ RSS ਦੀ ਜਿਹੜੀ ਇੱਕ ਅਪਰੋਚ ਹੈਗੀ, ਉਸ ਨੂੰ ਕਿਆ ਲੋਕੀ ਹੋਰ ਐਕਸੈਪਟੇਬਿਲਿਟੀ ਇਹਨਾਂ ਦੀ ਵਧੇਗੀ? ਕਿਉਂਕਿ ਹਾਲੇ ਤੱਕ ਵੀ ਕਈ ਜਗ੍ਹਾ ਆਪਾਂ ਦੇਖਦੇ ਹਾਂ ਵੀ ਨਹੀਂ, ਕੋਈ ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ, ਕੁਛ ਵੀ ਜਾਂਦੇ ਹਾਂ, ਕਿਉਂਕਿ ਐਂਟੀ ਫੋਰਸਿਸ ਜਿਹੜੇ ਨੇ ਉਹ ਕਈ ਦਿੱਕਤਾਂ ਖੜੀਆਂ ਕਰਦੇ। ਉਸ ਨੂੰ ਤੁਹਾਨੂੰ ਕੀ ਲੱਗਦਾ ਵੀ that will be ਡਿਸਮਿਨੇਟ ਹੋਣਗੇ ਕਿ ਨਹੀਂ ਹੋਣਗੇ ਸਰ?
ਬੜਾ ਔਖਾ ਸਵਾਲ ਪੁੱਛ ਲਿਆ ਸੀ, ਪਰ yes, it is a big challenge, ਕਿਉਂਕਿ RSS ਜਦੋਂ ਵੀ ਪਿੰਡਾਂ 'ਚ ਜਾਂਦੀ ਹੈ ਤੇ ਉਹਨੂੰ ਇੱਕ ਬੜੇ ਵੱਡੇ ਸਵਾਲੀਆ ਚਿੰਨ੍ਹ ਨਾਲ ਉੱਥੇ ਦੇਖਿਆ ਜਾਂਦਾ ਹੈ।
ਤੁਸੀਂ ਜਰਨਲਿਸਟ ਹੋਣਾ ਜੀ।
ਉਹਦਾ ਇੱਕ ਕਾਰਨ ਇਹ ਵੀ ਹੈ, ਪਾਰਟਿਕੂਲਰਲੀ ਮਾਲਵਾ ਰੀਜਨ, ਕਿ ਉਹ ਲੈਫਟ ਡਰਿਵਨ ਰਿਹਾ ਸਾਰਾ ਇਲਾਕਾ, ਤੇ ਮਾਲਵੇ 'ਚ ਇੱਕ ਚੈਲੰਜ ਜ਼ਰੂਰ RSS ਨੂੰ ਮੈਨੂੰ ਲੱਗਦਾ ਹੈ ਵੀ ਹਮੇਸ਼ਾ ਰਹੇਗਾ, not for a long time, ਕਿਉਂਕਿ ਉਹ ਸਾਰਾ ਕੁਝ ਡਾਇਲਿਊਟ ਹੋ ਰਿਹਾ, ਲੋਕੀ ਸਮਝ ਰਹੇ ਨੇ। ਲੋਕਾਂ ਨੂੰ ਸਮਝਣ ਲਈ ਸਮੇਂ ਚਾਹੀਦਾ ਹੁੰਦਾ, ਉਹ ਸਮੇਂ ਉਹਨਾਂ ਨੂੰ RSS ਨੇ ਬਹੁਤ ਦਿੱਤਾ ਤੇ ਉਹ ਸਾਇਲੈਂਟਲੀ ਦਿੱਤਾ। ਕੋਈ ਡਰਮ ਬੀਟਿੰਗ ਨਹੀਂ ਕੀਤੀ RSS ਨੇ ਵੀ ਅਸੀਂ ਹਮਨੇ ਬਹੁਤ। ਤੁਸੀਂ ਮੈਨੂੰ ਦੱਸੋ ਵੀ ਅੱਜ ਤੱਕ ਆਪਾਂ ਨੂੰ ਪਤਾ ਲੱਗਿਆ ਵੀ ਪਾਰਟੀਸ਼ਨ ਚ ਕਿੰਨੇ RSS ਨੇ contribute? So RSS is not about drum beating. RSS is silently working, yes, but ਤੁਹਾਡਾ ਇੱਕ ਪੁਆਇੰਟ ਹੈਗਾ which is very valid and important ਕਿ ਇਹਦੀ ਐਕਸਟੈਂਸ਼ਨ ਦੀ ਕੀ ਪ੍ਰੋਬਲਮਸ ਨੇ। ਤੇ ਪ੍ਰੋਬਲਮਸ ਇਹੀ ਹੈ ਕਿ ਕਈ ਵਾਰ ਲੱਗਦਾ ਕਿ ਸਿੱਖ ਰੈਡੀਕਲ ਫੋਰਸਸ ਜਿਹੜੀਆਂ ਨੇ ਉਹ ਡੈਲੀਬਰੇਟਲੀ ਇਹਨੂੰ ਸਕਟਲ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਦੂਜਾ ਇਹ ਹੈਗਾ ਕਿ RSS ਨੂੰ ਵੀ ਸਿੱਖਾਂ ਨੂੰ, ਕਿਉਂਕਿ ਇੱਕ ਸਿੱਖਾਂ ਦੇ ਵਿੱਚ ਨਾ ਇੱਕ ਸੈਂਸ ਆਫ ਜਿਹੜੀ ਸੈਲਫ ਰਿਸਪੈਕਟ ਹੈਗੀ ਹੈ, ਉਹ ਇੱਕ ਬੜੀ ਇੰਪੋਰਟੈਂਟ ਫੈਕਟਰ ਬਣ ਗਿਆ। ਉਹ ਕਹਿੰਦੇ ਨੇ ਵੀ ਜਦੋਂ RSS ਵੱਲੋਂ ਸਾਨੂੰ ਕੋਈ ਮੈਸੇਜ ਆਉਂਦਾ ਹੈ, ਜਿਸ ਤਰ੍ਹਾਂ ਮੈਂ I keep talking to lot of people, ਤੇ ਸਾਨੂੰ ਲੱਗਦਾ ਕਿ they want to take us into our fold. ਉਹ ਮੈਂ ਚਲੋ ਮੇਰਾ ਆਰਗੂਮੈਂਟਸ ਜੋ ਵੀ ਹੁੰਦੇ ਨੇ, ਸੋ ਇੱਕ ਇਹ ਵੀ ਇੱਕ ਨਾ ਇੱਕ ਡੈਲੀਬਰੇਟ, ਆਪਾਂ ਜਿੱਦਾਂ ਕਹਿੰਦੇ ਦੀਵਾਰ ਬਣਾ ਲੈਂਦੇ ਆ ਵਿੱਚ, ਆਪਾਂ ਦੋਨਾਂ ਦੇ ਵਿੱਚ ਆਪਾਂ ਇੱਕ ਦੀਵਾਰ ਡੈਲੀਬਰੇਟਲੀ ਬਣਾ ਲੈਂਦੇ ਆ। ਹਾਲਾਂਕਿ ਉਹ ਦੀਵਾਰ ਦਾ ਕੋਈ ਮਤਲਬ ਹੈ ਕਿ ਨਹੀਂ ਹੈ, ਉਹ ਨਹੀਂ ਸਾਨੂੰ ਪਤਾ ਲੱਗਦਾ, ਲੇਕਿਨ ਆਪਾਂ ਦੀਵਾਰ ਖੜੀ ਕਰ ਲੈਂਦੇ ਹਾਂ। ਉਹ ਦੀਵਾਰ ਨੂੰ ਕਿਸ ਤਰ੍ਹਾਂ ਡਿਸਮੈਂਟਲ ਕਰਨਾ ਹੈ, ਕਿਸ ਤਰ੍ਹਾਂ ਉਹਨੂੰ ਓਵਰਕਮ ਕਰਨਾ ਹੈ, ਮੈਨੂੰ ਲੱਗਦਾ that is a big challenge for the RSS in Punjab. ਤੇ ਦੂਸਰਾ ਇਹ ਵੀ ਹੈ ਕਿ ਹਾਂ, RSS ਨੂੰ ਇੱਕ consciously, deliberate and very hard effort ਕਰਨਾ ਚਾਹੀਦਾ ਹੈ ਤਾਂ ਕਿ ਜਿਹੜੇ ਸਾਡੇ ਸਿੱਖ ਭਰਾ ਨੇ ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਉਹਨਾਂ ਦੀ ਆਇਡੈਂਟੀਟੀ ਨੂੰ ਕਿਸੇ ਤਰ੍ਹਾਂ ਨਾਲ ਚੈਲੰਜ ਕਰ ਰਹੇ ਹਾਂ ਜਾਂ ਉਹਨੂੰ ਡਾਇਲਿਊਟ ਕਰ ਰਹੇ ਹਾਂ। ਉਹਨਾਂ ਦਾ ਆਪਣਾ ਇੱਕ ਸਥਾਨ ਹੈ, ਆਪਣੀ ਇੱਕ ਮਰਿਆਦਾ ਹੈ, ਤੇ ਉਹ ਮਰਿਆਦਾ ਸਾਡੇ ਨਾਲ ਹੀ ਤੁਰੀ ਰਹੇਗੀ, ਉਹ ਸਾਡੇ ਨਾਲ ਹੀ ਰਵੇ ਤੇ RSS should make an effort to that.
ਔਰ ਹੈ। ਅੱਜ ਅਸੀਂ ਅਜੇ ਭਾਰਦਵਾਜ ਨੂੰ ਅਸੀਂ ਸੁਣਿਆ ਵੀ ਉਹਨਾਂ ਦੀ ਰਾਏ ਕੀ ਹੈ ਸੰਘ ਬਾਰੇ। ਮੈਨੂੰ ਲੱਗਦਾ ਵੀ ਸਾਡੇ ਦੋਸਤਾਂ ਨੂੰ, ਸਾਡੇ ਜਿਹੜੇ ਫੇਸਬੁੱਕ ਤੇ ਔਰ YouTube social media ਸਾਨੂੰ ਦੇਖਦੇ ਆ, ਤੁਹਾਨੂੰ ਕੋਈ ਗੱਲ ਸਾਡੀ ਅੱਛੀ ਲੱਗੇ ਉਹਨੂੰ ਲਾਈਕ ਵੀ ਕਰੋ ਔਰ ਸਾਨੂੰ ਕੋਈ ਗਾਈਡ ਕਰਨਾ ਹੋਵੇ ਤਾਂ ਕਮੈਂਟ ਵੀ ਤੁਸੀਂ ਕਰ ਸਕਦੇ ਹੋ। ਅਜੇ ਜੀ, ਤੁਹਾਨੂੰ ਅਸੀਂ ਸੱਦਾ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। Sat Sri Akal.
Thank you, Satinder ji. Thank you very much for giving me this opportunity.
Thank you sir.